ਸਤਿ ਸ੍ਰੀ ਅਕਾਲ ਮੇਰੇ ਪੰਜਾਬੀ ਵੀਰੋ, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆ ਜਾ ਵੀਰੇ, ਮੇਰੇ ਪਿੱਛੇ ਪਿੱਛੇ ਆ ਜੀ। ਇਹ ਦੇਖੋ ਜੀ, ਇੱਧਰ ਸਟਾਕ ਲੱਗਣ ਲੱਗ ਰਿਹਾ, ਤਿੰਨੇ ਚਾਸੀਆਂ ਭਰੀਆਂ ਖੜੀਆਂ ਨੇ। ਮਾਰ ਬਈ ਸਟਾਕ ਨਹੀਂ, ਸਟਾਕ ਨਹੀਂ, ਨਿਗਾਹ ਮਰਾ ਇਹਨਾਂ ਦੀ। ਚੋਬਰਾਂ ਦੇ ਉਹ ਮਿਹਨਤੀ ਬੰਦੇ ਦੇਖੋ ਜੀ ਉਧਰ। ਕੋਰਾਂ ਨਾ ਫੋੜਿਆ ਕਰੋ ਜੀ, ਕੋਰਾਂ ਘੱਟ ਫੋੜਿਆ ਕਰੋ। ਇਹ ਅੱਜ ਨਾ ਸਾਡੇ ਕੋਲ ਦੋ ਟਰਾਲੇ ਕੋਲੇ ਦੇ ਆਏ ਹੋਏ ਨੇ, ਇੱਕ ਤਾਂ ਦੂਜੀ ਸਾਈਡ ਖੜੇ, ਇੱਕ ਇਹ ਖੜੇ। ਇਹਨਾਂ ਦੀ ਕੁਆਲਿਟੀ ਚੈੱਕ ਕਰਨ ਵਾਸਤੇ ਨਾ ਅੱਜ ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ। ਵੈਸੇ ਮੈਂ ਤਾਂ ਸੁਣੀ ਸੁਣਾਈ, ਆਪ ਤਾਂ ਕਦੇ ਯੂਜ਼ ਕੀਤੀ ਨਹੀਂ ਇਹ ਗੱਲਾਂ। ਕਹਿੰਦੇ ਜੀ ਜਿਹੜਾ ਕੋਲੇ 'ਚ ਨਾ ਜੇ ਮੰਨ ਕੇ ਚਲੋ ਮਿਲਾਵਟ ਹੁੰਦੀ ਹੈ, ਉਹਨੂੰ ਐ ਮੁੱਠੀ ਭਰ ਕੇ ਚੱਕ ਲਓ, ਇਹਨਾਂ 'ਚ ਨਾ ਰਾਖੀ ਮਿਕਸ ਹੁੰਦੀ ਹੈ ਜੀ। ਕਹਿੰਦਾ ਜਿਹੜੀ ਰਾਖੀ ਮਿਕਸ ਹੋਊ, ਕੋਲੇ 'ਚ ਮਿਲਾਵਟ ਹੋਊਗੀ, ਐ ਮੁੱਠੀ ਚੱਕ ਕੇ ਡੇਗ ਲਓ, ਉਹ ਤੋਂ ਬਾਅਦ ਐ ਪਤਾ ਲੱਗੂ। ਇਹ ਤਾਂ ਚਲੋ ਨਾਰਮਲ ਹੀ ਹੈ ਵੀ ਜਮਾਂ ਹੱਥ ਕਾਲੇ ਹੋ ਜਾਣਗੇ, ਜਮਾਂ ਕਾਲੇ ਜੀ। ਵੈਸੇ ਤਾਂ ਪਿਓਰ ਕੌਲੀ ਹੈ ਜੀ, ਇਹਦਾ ਕੋਈ ਨਹੀਂ ਪਤਾ ਲੱਗ ਰਿਹਾ ਹੈਗਾ। ਇੱਕ ਹਾਂਜੀ ਬਾਈ, ਕੀ ਹਾਲ ਨੇ ਤੁਹਾਡੇ? ਹੈਲੋ, ਆ ਬਾਈਆਂ ਨੂੰ ਕਿਹਾ ਮਿਹਨਤ ਕਰਦਿਆਂ ਨੂੰ, ਕੋਲਾ ਤਾਰਦਿਆਂ ਨੂੰ। ਆਹ ਦੇਖੋ ਜੀ, ਇਹ ਕੋਲਾ ਉਤਰਨ ਲੱਗ ਰਿਹਾ ਜੀ। ਕੀ ਹਾਲ ਹੈ ਬਾਈ, ਕਿੰਨੇ ਟਾਈਮ ਚ ਤਾਰ ਦੋਗੇ ਬਾਈ ਕੋਲਾ? ਅੱਧੇ ਘੰਟੇ ਚ। ਕੈ ਜਾਣੇ ਹੁੰਦੇ ਹੋ ਤੁਸੀਂ? ਕੈ ਜਾਣੇ ਹੁੰਦੇ?
ਬਾਈ, ਇਹ ਤਾਂ ਉਹੀ ਮਰੀ ਜਾਂਦਾ, 3-4 ਘੰਟੇ ਲੱਗ ਜਾਂਦੇ।
ਅੱਛਾ, 3 ਕੁ ਘੰਟੇ ਲੱਗ ਜਾਂਦੇ ਨੇ ਜੀ। ਇਹ ਕੀ ਸਿਸਟਮ ਹੁੰਦਾ ਵੀਰੇ ਇਹਨਾਂ ਦਾ, ਤੁਹਾਡੀ ਤਰਾਈ ਦਾ ਕੀ ਕੁਛ ਹੁੰਦਾ ਹੈ?
ਇਹ ਤਾਂ ਵੀਰੇ ਅੱਡੋ ਅੱਡ 40 ਕੁ ਰੁਪਏ ਟਨ ਹੁੰਦਾ ਜੀ।
40 ਰੁਪਏ ਟਨ। ਇੱਕ ਟਰਾਲਾ ਕੈ ਟਨ ਦਾ ਹੁੰਦਾ ਹੈ?
ਵਿੱਚ 40 ਦਾ ਵੀ ਹੁੰਦਾ, ਕੋਈ ਵੱਧ ਦੇ ਵੀ ਹੋ ਜਾਂਦੇ ਨੇ।
ਅੱਛਾ, ਵੀ ਐਂ ਲਾ ਲਓ ਵੀ 3-4 ਘੰਟੇ 'ਚ ਉਤਰ ਜਾਂਦਾ ਹੈ।
ਹਾਂ ਜੀ, ਹਾਂ।
40 ਕੁ ਰੁਪਏ ਟਨ, ਕਈ ਵਾਰ 40 ਦਾ ਵੀ ਹੁੰਦਾ, 35 ਦਾ ਵੀ, 45 ਦਾ ਵੀ ਆ ਜਾਂਦਾ ਹੈ।
ਹਾਂ, 40 ਦਾ ਵੀ ਹੁੰਦਾ, 35 ਦਾ ਵੀ ਹੁੰਦਾ, ਇਦੂੰ ਘੱਟ ਨਹੀਂ ਹੁੰਦਾ ਬਸ।
ਹਾਂ, ਵੀ 45 ਦਾ ਵੀ ਆ ਜਾਂਦਾ ਹੈ। ਓਕੇ, ਉਹ ਦੇਖੋ ਜੀ, ਸਾਡੇ ਕੋਲ ਨਾ ਜ਼ਿਆਦਾਤਰ ਭੱਠਿਆਂ ਦੇ ਸੋਨਾਲੀਕਾ ਹੀ ਟਰੈਕਟਰ ਚੱਲਦੇ ਨੇ। ਤਿੰਨੇ ਟਰੈਕਟਰ ਨੇ, ਤਿੰਨੇ ਇੱਕ ਤੋਂ ਇੱਕ ਚੜ੍ਹਦਾ ਟਰੈਕਟਰ ਹੈ, ਇੱਕ ਤੋਂ ਇੱਕ ਜੀ। ਤਿੰਨੇ 35 ਜਮਾਂ ਨੀਲੇ ਰੰਗ ਦੇ। ਵੀਰੇ, ਜਿਹੜੀ ਕੁਆਲਿਟੀ ਬਣਨੀ ਹੈ ਨਾ, ਇਹ ਕੋਲੇ ਨਾਲ ਹੀ ਕੁਆਲਿਟੀ ਬਣਨੀ ਹੈ, ਐ ਕੁਆਲਿਟੀਆਂ ਨਹੀਂ ਬਣਦੀਆਂ। ਅਗਲਾ ਪਾ ਕੇ ਫੂਸ ਕਹਿ ਦਿੰਦਾ ਅਸੀਂ ਕੁਆਲਿਟੀਆਂ ਬਣਾਤੀਆਂ। ਇਹ ਕੋਲੇ ਨੇ ਹੀ ਕੁਆਲਿਟੀ ਬਣਾਣੀ ਹੈ। ਇਹ ਐ ਕੁਆਲਿਟੀਆਂ ਬਣਦੀਆਂ ਨੇ ਐਵੇਂ। ਇਹ ਦੇਖੋ, ਐ ਬੁਗਲੇ ਵਰਗਾ ਮਾਲ ਨਿਕਲਦਾ ਜੀ ਕੋਲਾ ਪਾ ਕੇ। ਬੱਬੂ, ਉਰੇ ਆਈਂ। ਆ ਦੇਖੋ ਜੀ, ਐ ਕੁਆਲਿਟੀਆਂ ਬਣਦੀਆਂ ਨੇ ਫਿਰ ਪਿਓਰ ਕੋਲਾ ਪਾ ਕੇ। ਐ ਹੈ ਕੁਆਲਿਟੀ।
ਐ ਬਣਦੀਆਂ ਨੇ ਜੀ ਕੁਆਲਟੀਆਂ ਜੀ। ਇੱਕ ਦੂਜਾ ਘੋੜਾ ਦਿਖਾਨਾ ਜੀ ਤੁਹਾਨੂੰ, ਦੂਜਾ ਘੋੜਾ ਖੜਿਆ। ਦੋ ਮੰਗਾਏ ਨੇ, ਤਿੰਨ ਚਾਰ ਪਹਿਲਾਂ ਉਤਰ ਗਏ। ਇਹ ਇੱਕ ਆ ਖੜਿਆ ਜੀ, ਆ ਦੇਖੋ ਭਰਿਆ ਹੋਇਆ। ਆ ਦੇਖੋ ਜੀ, ਇਹਨਾਂ ਨਾਲ ਹੀ ਕੁਆਲਿਟੀ ਬਣਨੀ ਹੈ ਜੀ। ਕੋਲਾ ਪਾ ਕੇ ਹੀ ਕੁਆਲਿਟੀ ਬਣਨੀ ਹੈ, ਨਾ ਕਿ ਤੂੜਾ ਫੂਕਣ ਨਾਲ ਜਾਂ ਹੋਰ ਚੀਜ਼ ਮਿਕਸ ਕਰਨ ਨਾਲ ਕੁਆਲਟੀਆਂ ਬਣਦੀਆਂ ਨੇ ਨਾ। ਪਿਓਰ ਕੋਲਾ। ਜੇ ਇਹ 'ਚ ਮਿਲਾਵਟ ਹੁੰਦੀ ਹੈ ਨੀ, ਇਹ ਹੱਥ ਨਾ ਰਾਖੀ ਹੁੰਦੀ ਹੈ, ਜਮਾ ਹੱਥ ਕਾਲੇ ਕਰ ਦਿੰਦੀ ਹੈ ਜਮਾ। ਆਹ ਦੇਖੋ, ਉਤਰਨ ਲੱਗ ਰਿਹਾ ਜੀ ਪਿਓਰ ਕੋਲਾ। ਇੱਕ ਉਹ ਖੜਿਆ ਟਰਾਲਾ ਭਰਿਆ, ਇੱਕ ਉਹ ਖੜਿਆ, ਇੱਕ ਪਹਿਲਾਂ ਉਤਰ ਕੇ ਵਗ ਗਿਆ, ਦੋ ਤਿੰਨ ਪਿੱਛੇ ਉਤਰੇ ਹੋਏ ਨੇ। ਇਹ ਤੇ ਚੱਲਦਾ ਹੁੰਦਾ 750 ਤੇ ਮੂਸੇ ਵਾਲਾ ਹਰ ਟਾਈਮ।